ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਅਬਦਾਲੀ ਇੱਕ ਵਾਰ ਫਿਰ ਫੌਜ ਲੈ ਕੇ ਚੜ੍ਹਿਆ, ਪਰ ਇਸ ਵਾਰ ਉਸ ਦੀ ਹਿੰਮਤ ਨਾ ਪਈ ਕਿ ਉਹ ਸਿੰਘਾਂ ਦਾ ਟਾਕਰਾ ਕਰ ਸਕੇ। ਉਹ ਝਨਾਅ ਤੋਂ ਬਿਨਾਂ ਟਾਕਰਾ ਕੀਤੇ ਹੀ ਫਿਰ ਵਾਪਸ ਮੁੜ ਗਿਆ। ਹੁਣ ਆਪਾਂ ਉਸ ਤੋਂ ਅੱਗੇ ਦਾ ਪ੍ਰਸੰਗ ਆਪ ਜੀ ਨਾਲ ਸਾਂਝਾ ਕਰਾਂਗੇ। ਅਗਲੇ ਸਾਲ ਅਹਿਮਦ ਸ਼ਾਹ ਅਬਦਾਲੀ ਆਖਰੀ ਵਾਰ ਅਟਕ ਤੋਂ ਪਾਰ ਆਇਆ। ਇਸ ਵਾਰ ਉਹ ਜਿਹਲਮ ਤੋਂ ਲਹਿੰਦੇ ਵਾਲੇ ਪਾਸੇ ਕਿਲ੍ਹਾ ਰੋਹਤਾਸ ਵਿੱਚ ਸਿੱਖ ਅਬਦਾਲੀ ਦਾ ਟਾਕਰਾ ਕਰਨ ਵਾਸਤੇ ਤਿਆਰ ਬੈਠੇ ਸਨ। ਜਿਸ ਅਬਦਾਲੀ ਤੋਂ ਸਾਰਾ ਹਿੰਦੁਸਤਾਨ ਕੰਬਦਾ ਸੀ, ਉਹ ਸਿੱਖਾਂ ਨਾਲ ਲੜਨ ਦੀ ਦਲੇਰੀ ਨਹੀਂ ਸੀ ਕਰ ਰਿਹਾ। ਜਿਹਲਮੋਂ ਪਾਰ ਹੀ ਕੁਝ ਦਿਨ ਰਹਿ ਕੇ ਉਹ ਬੁੱਢਾ ਜਰਨੈਲ ਵਾਪਸ ਕਾਬਲ ਨੂੰ ਫਿਰ ਮੁੜ ਗਿਆ। ਇਸੇ ਤਰ੍ਹਾਂ ਤੀਜੇ ਪਹਿਲਵਾਨ ਨੂੰ ਵੀ ਸਾਫ਼ ਕੰਡ ਲਗਾ ਕੇ ਸਿੱਖਾਂ ਨੇ ਪੰਜਾਬ ਤੋਂ ਬਾਹਰ ਕੱਢ ਦਿੱਤਾ। ਅਹਿਮਦ ਸ਼ਾਹ ਅਬਦਾਲੀ ਦੇ ਨਾਲ ਉਸ ਦਾ ਲਾਇਕ ਜਰਨੈਲ ਜਹਾਨ ਖਾਨ ਹੋਇਆ ਕਰਦਾ ਸੀ। ਸਿੱਖਾਂ ਤੋਂ ਹਾਰ ਕੇ ਉਹ ਦੋਵੇਂ ਜੀਵਨ ਬਾਜੀ ਹਾਰ ਬੈਠੇ ਸਨ। ਚੌਦਾਂ ਮਾਰਚ ਸਤਾਰਾਂ ਸੌ ਸਤੱਤਰ ਈਸਵੀ ਨੂੰ ਜਹਾਨ ਖਾਨ ਮਰ ਗਿਆ। ਚੌਦਾਂ ਅਪ੍ਰੈਲ ਸਤਾਰਾਂ ਸੌ ਬਹੱਤਰ ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਵੀ ਇਸ ਦੁਨੀਆ ਤੋਂ ਚਲਾ ਗਿਆ। ਉਸ ਦੀ ਮੌਤ ਪਿੰਡ ਮਰੋਗਾ ਸੁਲੇਮਾਨ ਦੀਆਂ ਪਹਾੜੀਆਂ ਵਿੱਚ ਹੋਈ ਤੇ ਉਹ ਸ਼ਹਿਰ ਕੰਧਾਰ ਵਿੱਚ ਦਫਨਾਇਆ ਗਿਆ। ਉਸ ਦੇ ਅੰਤਿਮ ਨਿਸ਼ਾਨ ਉੱਤੇ ਨੱਬੇ ਹਜ਼ਾਰ ਰੁਪਏ ਖਰਚ ਕੇ ਸੁੰਦਰ ਮਕ ਮਕਬਰਾ ਬਣਾਇਆ ਗਿਆ। ਉੱਧਰ ਖਾਲਸੇ ਦੀ ਫੌਜੀ ਤਾਕਤ ਬਾਰੇ ਵੱਖੋ ਵੱਖਰੇ ਇਤਿਹਾਸਕਾਰਾਂ ਦੀ ਅੱਡ ਅੱਡ ਰਾਇ ਹੈ। ਕਈ ਇਤਿਹਾਸਕਾਰਾਂ ਦਾ ਲਿਖਣਾ ਹੈ ਕਿ ਸਿੱਖਾਂ ਕੋਲ ਸੱਠ ਹਜ਼ਾਰ ਤੋਂ ਪੰਜ ਉੱਪਰ ਦੀ ਗਿਣਤੀ ਵਿੱਚ ਫੌਜ ਸੀ। ਕਈ ਇਤਿਹਾਸਕਾਰ ਇਸ ਦੀ ਗਿਣਤੀ ਤਿਹੱਤਰ ਹਜ਼ਾਰ ਤੋਂ ਉੱਪਰ ਦੱਸਦੇ ਹਨ ਅਤੇ ਕਈ ਇਤਿਹਾਸਕਾਰ ਪੱਚੀ ਹਜ਼ਾਰ ਪੈਦਲ ਵੀ ਲਿਖਦੇ ਹਨ। ਉੱਧਰ ਤੈਮੂਰ ਸ਼ਾਹ ਵਾਲੀਏ ਕਾਬਲ ਕੇ ਕੋਲੇ ਕੇਵਲ ਪੰਜਾਹ ਹਜ਼ਾਰ ਹੀ ਦੱਸੀ ਜਾਂਦੀ ਹੈ ਅਤੇ ਕਈ ਇਤਿਹਾਸਕਾਰ ਖਾਲਸੇ ਦੀ ਸਾਰੀ ਫੌਜ ਦੀ ਗਿਣਤੀ ਤਿੰਨ ਲੱਖ ਵੀ ਦੱਸਦੇ ਹਨ, ਜਿਸ ਵਿੱਚੋਂ ਦੋ ਲੱਖ ਮੈਦਾਨ ਵਿੱਚ ਸਨ। ਸਾਰਿਆਂ ਵਿੱਚੋਂ ਬਾਰੌਨ ਨਾਮ ਦਾ ਲਿਖਾਰੀ ਦੀ ਲਿਖਤ ਠੀਕ ਜਾਪਦੀ ਹੈ। ਸਿੱਖ ਮਿਸਲਾਂ ਦੀ ਉਸ ਵੇਲੇ ਫੌਜ ਦੀ ਗਿਣਤੀ, ਜੋ ਕੇਵਲ ਫੌਜੀ ਕੰਮ ਵਾਸਤੇ ਹੀ ਨਿ ਨਿਯੁਕਤ ਕੀਤੇ ਹੋਏ ਸਨ, ਉਹਨਾਂ ਦੀ ਗਿਣਤੀ ਇੱਕ ਲੱਖ ਤੱਕ ਦੱਸੀ ਜਾਂਦੀ ਹੈ।
ਜਿੱਥੋਂ ਤੱਕ ਦੇ ਇਸ ਕੌਮ ਦੇ ਸੁਭਾਅ ਦਾ ਸੰਬੰਧ ਸੁਭਾਅ ਦਾ ਸੰਬੰਧ ਹੈ, ਹਰ ਇੱਕ ਪੱਗ ਬੰਨ੍ਹਣ ਵਾਲਾ ਸਿੱਖ ਸ਼ਸਤਰਧਾਰੀ ਹੁੰਦਾ ਸੀ ਤੇ ਲੋੜ ਵੇਲੇ ਚੰਗੇ ਸਿਪਾਹੀ ਵਾਂਗ ਵੀ ਲੜ ਸਕਦਾ ਸੀ। ਅਜਿਹੀ ਫੌਜ ਜਥੇਬੰਦੀ ਨੇ ਪੰਜਾਬ ਵਿੱਚ ਆਪਣਾ ਰਾਜ ਕਾਇਮ ਕਰ ਲਿਆ ਸੀ। ਇਹ ਹੈ ਇੱਕ ਵੀਰਤਾ ਦੀ ਲੰਮੀ ਅਮਰ ਕਹਾਣੀ, ਜਿਸ ਤਰ੍ਹਾਂ ਸਿੱਖ ਰਾਜ ਹੋਂਦ ਵਿੱਚ ਆਇਆ। ਸੰਗਤ ਜੀ, ਇਸ ਦੇ ਨਾਲ ਹੀ ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਹੁਣ ਆਪਾਂ ਇਸ ਤੋਂ ਅੱਗੇ ਦੀ ਲੜੀ ਸ਼ੁਰੂ ਕਰਾਂਗੇ। ਸਾਰਾ ਇਤਿਹਾਸ ਬੋਲਦਿਆਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਸੇਵਾਦਾਰ ਸਮਝ ਕੇ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।